ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪੰਜਾਬ ਦੀ ਖੜਕ ਭੁਜਾ ਅਤੇ ਹਮੇਸ਼ਾ ਦੇਸ਼ ਦੇ ਅੱਗੇ ਹਿੱਕ ਡਾਹ ਕੇ ਲੜਨ ਵਾਲਾ ਮਾਝਾ ਅੱਜ ਬੁਰੀ ਤਰ੍ਹਾਂ ਹੜ੍ਹ ਦੇ ਨਾਲ ਝੰਬਿਆ ਪਿਆ, ਜਿੱਥੇ ਵੱਖ-ਵੱਖ ਲੀਡਰ ਤੇ ਸੰਸਥਾਵਾਂ, ਬਾਬੇ ਅਤੇ ਹੋਰ ਐਨ ਆਰ I ਵੀਰ ਕਲਾਕਾਰ ਜਿੰਨੀ ਜੋਗੇ ਹੈਗੇ ਆ ਆਪਣੀਆਂ ਸੇਵਾਵਾਂ ਕਰ ਰਹੇ ਹਨ। ਉੱਥੇ ਭਾਈ ਅੰਮ੍ਰਿਤਪਾਲ ਸਿੰਘ ਐਮ ਪੀ ਨਜ਼ਰਬੰਦ ਡਿਬਰੂਗੜ੍ਹ ਜੇਲ੍ਹ ਦੇ ਪਿਤਾ ਬਾਪੂ ਤਰਸੇਮ ਸਿੰਘ ਵੀ ਉਸੇ ਦਿਨ ਦੇ ਹੜ੍ਹ ਪੀੜਤਾਂ ਦੀ ਸਾਰ ਲੈਣ 'ਚ ਲੱਗੇ ਹੋਏ ਹਨ। ਅੱਜ ਉਹ ਪਿੰਡ ਮਹਿੰਦੀਪੁਰ ਮੀਆਂਵਾਲੀ, ਜਿੱਥੇ ਕੌਮਾਂਤਰੀ ਸਰਹੱਦ ਤੇ ਪਿਛਲੇ ਦਿਨੀਂ ਸਤਲੁਜ ਅਤੇ ਕਸੂਰ ਨਾਲੇ 'ਚ ਫਲੱਡ ਆਉਣ ਨਾਲ ਬੰਨ੍ਹ ਟੁੱਟਾ ਸੀ, ਉੱਥੇ ਅੱਜ ਕਿਸਾਨਾਂ ਦੀ ਸਾਰ ਲੈਣ ਉਹ ਕੌਮਾਂਤਰੀ ਸਰਹੱਦ ਤੇ ਦਿਨ ਰਾਤ ਧੁੱਸੀ ਬੰਨ੍ਹ ਦੀ ਰਾਖੀ ਕਰਦੇ ਕਿਸਾਨਾਂ ਦਾ ਪਤਾ ਲੈਣ ਲਈ ਪੁੱਜੇ। ਇਸ ਸੰਬੰਧੀ ਸਾਡੇ ਪ੍ਰਤੀਨਿਧੀ ਲਾਡਾ ਕੰਡਾ ਦੀ ਮਹਿੰਦੀਪੁਰ ਹਿੰਦ ਪਾਕ ਕੌਮਾਂਤਰੀ ਸਰਹੱਦ ਤੋਂ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਮੰਜੇ ਪਰਾਂ ਕਰ ਲਈਏ ਮੜੇ ਖੜੀ ਦੂਜਾ ਕਰਨ ਓਏ ਆ ਮੰਜੇ ਮੰਜੇ ਮੜੇ ਪਰਾਂ ਕਰੀ ਪੁੱਤ ਪਰਾਂ।
ਇੱਕ ਬੜਾ ਲਾਈ ਜਾਣਾ। ਅੱਗੇ ਕਰੀ।
ਉਹਦੇ ਨਾਲ ਜਿਹੜਾ ਮਿੱਟੀ ਮੁੱਟੀ ਕਿੱਥੋਂ ਲਿਆ? ਮਿੱਟੀ ਸਾਡੇ ਢਾਏ ਆ, ਉਤਰੇ ਨਹੀਂ ਗਏ, ਉਥੋਂ ਹੀ ਪਿੰਡੋਂ ਹੀ ਲਈ ਜਾਂਦੇ ਜੀ। ਉੱਥੋਂ ਪਿੰਡੋਂ ਹੀ ਮਿੱਟੀ ਲਈ ਜਾਂਦੇ। ਉੱਥੋਂ ਹੋ ਗਈ। ਕਲਸ ਤੇ ਮਹਿੰਦੀਪੁਰ ਇਹੋ ਜਿਹੇ ਪਿੰਡ ਆ ਜਿਹੜੇ ਦੋਨ ਬੰਸਾਂ ਤੋਂ ਅੱਗੇ। ਕਲਸ ਕਲਸ ਤੇ ਹਾਂਜੀ ਹਾਂਜੀ ਤਿੰਨਾਂ ਨੁਕਰਾਂ ਦਾ ਘੇਰਾ, ਤਿੰਨਾਂ ਨੁਕਰਾਂ ਘੇਰਾ ਪਿਆ, ਉਹਦਾ ਪਿਆ ਇੰਡੀਆ ਦਾ ਘੇਰਾ ਤਿੰਨਾਂ ਨੁਕਰਾਂ।
ਉਹ ਜੀ ਪਿੰਡ ਮਹਿੰਦੀਪੁਰ ਪਹੁੰਚੇ ਹੋ ਹੜ੍ਹ ਪੀੜਤਾਂ ਦਾ ਜਿਹੜਾ ਮਤਲਬ ਕਿ ਮੁਆਇਨਾ ਕਰਨ ਵਾਸਤੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਵੈਸੇ ਬਹੁਤ ਵੱਡਾ ਏਰੀਆ ਹੜ੍ਹਾਂ ਦੀ ਮਾਰ ਹੇਠ ਆ।
ਬੜੀ ਤਬਾਹੀ ਮਚਾਈ ਹੋਈ ਆ। ਅਸੀਂ ਅੱਜ ਮਹਿੰਦੀਪੁਰ ਦਾ ਇਲਾਕੇ ਦਾ ਇਹ ਦੇਖਦੇ ਹਾਂ, ਬਾਰਡਰ ਦੇ ਨਾਲ ਨਾਲ ਜਿਹੜਾ ਬੰਨ੍ਹ ਆ, ਇਹ ਵੀ ਕਈ ਜਗ੍ਹਾ ਤੋਂ ਟੁੱਟਾ ਹੋਇਆ ਤੇ ਪਿੰਡ ਦੀਆਂ ਸੰਗਤਾਂ ਲੱਗ ਕੇ ਬਣਾ ਰਹੀਆਂ। ਤੇ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਕੋਈ ਥੋੜ੍ਹੀ ਬਹੁਤੀ ਆਪਣੀ ਜ਼ਿੰਮੇਵਾਰੀ ਸਮਝੋ। ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਇਹ ਲੋਕ ਇੱਕ ਬਾਰਡਰ ਆ, ਇੰਟਰਨੈਸ਼ਨਲ ਬਾਰਡਰ, ਉੱਥੇ ਇਹ ਹਾਲਾਤ ਬਣੇ ਪਏ, ਉੱਥੇ ਤੁਸੀਂ ਧਿਆਨ ਨਹੀਂ ਦੇ ਰਹੇ, ਤੇ ਬਾਕੀ ਮੇਰਾ ਖਿਆਲ ਹੈ ਕਿ ਹੋਰ ਜਗ੍ਹਾ 'ਤੇ ਕੀ ਦੇਖਿਆ ਜਾ ਸਕਦਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਜਣਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਇਹ ਪਿੰਡ ਦੇ ਲੋਕ ਤੇ ਹਮੇਸ਼ਾ ਪਹਿਲਾਂ ਹਰ ਵੇਲੇ ਹੀ ਖਤਰੇ 'ਚ ਦਿਨ ਰਾਤ ਉਹਨਾਂ ਵਾਸਤੇ ਬਣਿਆ ਰਹਿੰਦਾ ਕਿ ਉਹ ਇੱਕ ਬਾਰਡਰ 'ਤੇ ਰਹਿ ਰਹੇ ਆ, ਇੱਕ ਉਹਨਾਂ ਨੂੰ ਦਿਨ ਰਾਤ ਹੁਣ ਆਪਣੇ ਬੰਨ੍ਹ ਬਚਾਉਣ ਵਾਸਤੇ ਦਿਨ ਰਾਤ ਮਿਹਨਤ ਕਰਨੀ ਪੈ ਰਹੀ ਆ। ਤੇ ਮੇਰਾ ਖਿਆਲ ਹੈ ਕਿ ਬੜੀ ਸ਼ਰਮ ਵਾਲੀ ਗੱਲ ਆ ਕਿ ਸਰਕਾਰਾਂ ਵਾਸਤੇ ਕਿ ਇਹਨਾਂ ਲੋਕਾਂ ਦੀ ਆਪਾਂ ਸਾਰ ਲਈਏ, ਇਹਨਾਂ ਨੂੰ ਇਹ ਇਹਨਾਂ ਕੋਲ ਪ੍ਰਸ਼ਾਸਨ ਨੂੰ ਪਹੁੰਚਣਾ ਚਾਹੀਦਾ ਤੇ ਆਪਣੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ। ਇਹ ਲੋਕ ਵੀ ਕਿਤੇ ਰਾਤ ਦਿਨ ਕਿਤੇ ਕਿਤੇ ਦੋ ਘੰਟੇ ਸੌਂ ਲੈਣ, ਕਿਉਂਕਿ ਇਹਨਾਂ ਰਾਤ ਦਿਨ ਤੇ ਇੱਥੇ ਵਿਚਾਰੇ ਦਿਨੇ ਵੀ ਲੱਗੇ ਆ, ਰਾਤ ਵੀ ਲੱਗੇ ਆ, ਆਪਣੇ ਕੋਲੋਂ ਡੀਜ਼ਲ ਫੂਕ ਰਹੇ ਆ, ਆਪਣੀਆਂ ਮਸ਼ੀਨਾਂ ਤੋੜ ਰਹੇ ਆ। ਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਸਰਕਾਰਾਂ ਕਹਿੰਦੀਆਂ ਕਿ ਅਸੀਂ ਕਿੰਨੇ ਵੱਡੇ ਸਾਧਨਾਂ ਦੇ ਬਾਵਜੂਦ ਵੀ ਕੁਛ ਨਹੀਂ ਕਰ ਰਹੀਆਂ, ਤੇ ਇਹ ਵਿਚਾਰੇ ਆਪੋ ਆਪਣੇ ਜੋ ਵੀ ਆਪਣੇ ਸਾਧਨ ਆ ਸਾਰੇ ਵਰਤ ਕੇ, ਜੋ ਵੀ ਆਪਣੇ ਕੋਲ ਪੈਸਾ ਧੇਲਾ ਉਹ ਖਰਚ ਕੇ ਆਪਣੇ ਆਪ ਨੂੰ, ਆਪਣੀਆਂ ਫਸਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੇਰਾ ਖਿਆਲ ਹੈ ਕਿ
ਬਾਪੂ ਜੀ, ਸੱਤ ਜ਼ਿਲ੍ਹੇ ਇਸ ਵੇਲੇ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਹੜ੍ਹ ਨਾਲ ਪ੍ਰਭਾਵਿਤ ਹੋ ਗਏ ਆ।
ਹਾਂ
ਤੁਸੀਂ ਸਰਕਾਰ ਦੀ ਭੂਮਿਕਾ ਇਹਨਾਂ ਵੀ ਹੜ੍ਹ ਦੇ ਟਾਈਮ ਤੇ ਕਿਹੋ ਜਿਹੀ ਦੇਖਦੇ ਪਏ?
ਹਾਂ ਇੱਕਦਮ ਸਰਕਾਰ ਦਾ ਫੇਲੀਅਰ ਹੈ ਜੀ, ਜਿਹੜਾ ਤੇ ਬਹੁਤ ਦਰਿਆਵਾਂ 'ਚ ਤੇ ਇਹ ਹਾਲਾਤ ਇੱਦਾਂ ਦੇ ਆ ਕਿ ਇਹਨਾਂ ਨੇ ਜੇ ਸਮਾਂ ਰਹਿੰਦਿਆਂ ਸਹੀ ਤਰੀਕੇ ਨਾਲ ਮੇਰਾ ਖਿਆਲ ਕੰਟਰੋਲ ਪੰਜਾਬ ਦੇ ਲੋਕਾਂ ਕੋਲ ਹੁੰਦਾ ਤੇ ਇਹ ਫਲੱਡ ਏਡੇ ਵੱਡੇ ਪੱਧਰ 'ਤੇ ਵੀ ਨਾ ਆਉਂਦੇ। ਪਰ ਫਿਰ ਵੀ ਮੇਰਾ ਖਿਆਲ ਹੈ ਕਿ ਜੇ ਜੋ ਕੁਦਰਤ ਕੁਛ ਕੁਦਰਤੀ ਕਰੋਪੀ ਆ, ਕੁਛ ਇਹ ਜਿਹੜੇ ਆਦਮੀਆਂ ਦੀ ਅਣਗਹਿਲੀ ਦੀ ਵਜ੍ਹਾ ਨਾਲ ਇਹ ਕੁਛ ਵਾਪਰ ਰਿਹਾ ਜਾਂ ਸਾਡੀਆਂ ਸਰਕਾਰਾਂ ਦੀ ਨਾ, ਤੇ ਉਦੋਂ ਬਾਅਦ 'ਚ ਵੀ ਮੇਰਾ ਖਿਆਲ ਹੈ ਕੋਈ ਰਾਹਤ ਕਾਰਜਾਂ 'ਚ ਸਰਕਾਰ ਕਿਤੇ ਬਹੁਤ ਨਜ਼ਰ ਨਹੀਂ ਆ ਰਹੀ। ਇਹ ਲੋਕਾਂ ਦੀ ਪੰਜ ਪੰਜਾਬ ਦੇ ਲੋਕਾਂ ਦੀ ਜਿਹੜੀ ਹਿੰਮਤ ਆ ਕਿ ਉਹ ਦਿਨ ਰਾਤ ਲੱਗ ਕੇ ਉਹ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਆ ਕੇ ਉਹ ਜਿਹੜੇ ਲੱਗੇ ਹੋਏ ਆ, ਜਿਹੜੇ ਹੜ੍ਹਾਂ 'ਚ ਪੀੜਤ ਲੋਕ ਆ ਉਹਨਾਂ ਦੀ ਮਦਦ ਕਰ ਰਹੇ ਆ, ਉਹਨਾਂ ਦੇ ਜਿਹੜੇ ਕੋਈ ਬੰਨਾਂ ਬੁੰਨਾਂ ਦੀ ਸੇ ਜਿਹੜੀ ਸੁਰੱਖਿਆ ਵਾਸਤੇ ਕੋਈ ਮਿੱਟੀ ਲੈ ਕੇ ਆ ਰਿਹਾ, ਕੋਈ ਕੁਛ ਕਰ ਰਿਹਾ।
ਭਾਈ ਅੰਮ੍ਰਿਤਪਾਲ ਸਿੰਘ ਜੀ,
ਮੇਰਾ ਖਿਆਲ ਹੈ ਕਿ ਸਰਕਾਰ ਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕਾਹਦੇ ਵਾਸਤੇ ਹਾਂ।
ਭਾਈ ਅੰਮ੍ਰਿਤਪਾਲ ਸਿੰਘ ਇਸ ਇਲਾਕੇ ਦੇ ਐਮਪੀ ਨੇ ਜੀ।
ਹਾਂਜੀ
ਫਲੱਡ ਨਾਲ ਏਰੀਆ ਆ ਗਿਆ, ਦਰਿਆਵਾਂ ਦਾ ਮੁਠਿਆਲਾ।
ਹਾਂਜੀ
ਤੁਸੀਂ ਕੀ ਸਮਝਦੇ ਵੀ ਉਹਨਾਂ ਨੂੰ ਇਸ ਵੇਲੇ ਮੇਰੇ ਹਿਸਾਬ ਨਾਲ ਐਮਪੀ ਫੰਡ ਵੀ ਨਹੀਂ ਮਿਲ ਰਿਹਾ, ਉਹਦੇ ਵਾਸਤੇ ਤੁਸੀਂ ਕੀ ਕਹਿੰਦੇ ਵੀ ਉਹਨਾਂ ਨੂੰ ਸਰ ਸਰਕਾਰ ਨੂੰ ਉਹਨਾਂ ਨੂੰ ਐਮਪੀ ਦੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਜੋ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤੁਸੀਂ ਇੱਥੇ ਲੋਕਾਂ ਨੂੰ ਰਿਲੀਫ ਦੇ ਸਕਦੇ ਜੇ? ਤੁਸੀਂ ਕੀ ਸਮਝਦੇ ਵੀ ਸਰਕ ਕੇਂਦਰ ਸਰਕਾਰ ਇਹਦੇ ਵਾਸਤੇ ਵਿਤਕਰਾ ਕਰ ਰਹੀ ਹੈ?
ਕੇਂਦਰ ਸਰਕਾਰ ਸਰੇਆਮ ਧੱਕਾ ਕਰ ਰਹੀ ਜੀ। ਇਹ ਇਸ ਇਲਾਕੇ ਦਾ ਉਹ ਐਮ ਪੀ ਆ, ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਤੁਸੀਂ ਪਾ ਕੇ ਉਹਨੂੰ ਜਿਤਾਇਆ, ਉਹਨੂੰ ਇੱਕ ਪਾਰਲੀਮੈਂਟ 'ਚ ਨਾ ਬੋਲਣ ਦੇਣਾ, ਆਪਣੇ ਲੋਕਾਂ ਦੀ ਹੱਕ ਦੀ ਆਵਾਜ਼ ਨਾ ਉਠਾਉਣ ਦੇਣਾ ਵੀ ਸਭ ਤੋਂ ਵੱਡੇ ਜਿਹੜਾ ਇਹ ਧੱਕਾ ਵਾ। ਮੇਰਾ ਖਿਆਲ ਹੈ ਕਿ ਜੇ ਉਹ ਹੋਣ ਤੇ ਇਹ ਪ ਉੱਥੇ ਆਪਣੇ ਲੋਕਾਂ ਦੀ ਇਹ ਗੱਲ ਕਰਨ, ਜੋ ਹੜ੍ਹ ਪੀੜਤ ਆ ਜਾਂ ਜ਼ਿਆਦਾ ਇਲਾਕਾ ਵਾ, ਉਹਨੂੰ ਕੋਈ ਪੰਜ ਸੱਤ ਸੌ ਕਰੋੜ ਦਾ ਕੋਈ ਸਰਕਾਰ ਕੋਲ ਪੈਕੇਜ ਮੰਗਣ ਵੀ ਹਾਂ ਵੀ ਸਾਡੇ ਲੋਕਾਂ ਦਾ ਐਡਾ ਵੱਡਾ ਨੁਕਸਾਨ ਹੋਇਆ, ਤੇ ਜਿਹੜਾ ਜੇ ਦੋ ਚਾਰ ਪੰਜ ਕਰੋੜ ਜਿਹੜਾ ਹੈਗਾ, ਪੰਜ ਕਰੋੜ ਦਸ ਕਰੋੜ ਉਹ ਵੀ ਨਹੀਂ ਦੇ ਰਹੇ। ਪਰ ਮੇਰੇ ਖਿਆਲ ਉਹਦੇ ਨਾਲ ਜਿੱਡੇ ਵੱਡੀ ਪੰਜਾਬ ਦਾ ਨੁਕਸਾਨ ਹੈ, ਉਹਦੇ ਨਾਲ ਕੁਛ ਭਰਪੂਰਤੀ ਨਹੀਂ ਹੋ ਸਕਦੀ।
ਅਸੀਂ ਸ- ਇਹ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਵਾਸਤੇ ਕੋਈ ਵੱਡੇ ਪੈਕੇਜ ਦਾ ਐਲਾਨ ਕੀਤਾ ਜਾਣਾ ਚਾਹੀਦਾ ਤਾਂ ਕਿ ਇਹ ਲੋਕਾਂ ਦੀ ਥੋੜ੍ਹੀ ਜਿਹੀ ਜਿਹੜੀ ਆ ਇਹਨਾਂ ਦੇ ਨੁਕਸਾਨ ਦੀ ਪੂਰਤੀ ਹੋ ਸਕੇ।
ਠੀਕ ਹੈ।
ਵਾਹਿਗੁਰੂ।